ਮੈਨੂੰ ਲੱਗਦਾ ਜਿਹੜੀ ਲੜਾਈ ਹੈ ਨਾ, ਇਹ ਸਰਕਾਰਾਂ ਦੀ ਲੜਾਈ ਹੈ, ਇਹ ਆਵਾਮ ਦੀ ਲੜਾਈ ਨਹੀਂ ਹੈਗੀ। ਸਰਕਾਰਾਂ ਦੇ ਕੀ ਰੌਲੇ ਨੇ, ਕੀ ਗੱਲਾਂ ਨੇ, ਸਾਨੂੰ ਕਿਸੇ ਨੂੰ ਨਹੀਂ ਪਤਾ, ਅਸੀਂ ਉੱਥੇ ਤੱਕ ਜਾ ਹੀ ਨਹੀਂ ਸਕਦੇ। ਪਰ ਅਸੀਂ ਇਮੋਸ਼ਨਲੀ ਕਿਤੇ ਨਾ ਕਿਤੇ ਆਪਣੇ ਦੇਸ਼ ਨਾਲ ਜੁੜੇ ਹੁੰਦੇ ਹਾਂ, ਹੈ ਨਾ। ਸਾਨੂੰ ਇਹ ਲੱਗਦਾ ਕਿ ਸਾਡੇ ਦੇਸ਼ ਦੇ ਲੋਕ ਸੁਰੱਖਿਅਤ ਰਹਿਣ, ਸਾਡਾ ਦੇਸ਼ ਸੁਰੱਖਿਅਤ ਰਹੇ, ਜਿਹਨੇ ਸਾਨੂੰ ਖਾਣਾ ਪੀਣਾ ਦਿੱਤਾ, ਜਿੱਥੇ ਅਸੀਂ ਜਨਮ ਲਿਆ, ਜਿੱਥੇ ਅਸੀਂ ਪਲੇ ਹਾਂ, ਵੱਡੇ ਹੋਏ ਹਾਂ, ਐਜੂਕੇਸ਼ਨ ਲਈ ਹੈ। ਸੋ ਇਸ ਕਰਕੇ ਅਸੀਂ ਆਪਣੇ ਦੇਸ਼ ਨਾਲ ਜੁੜੇ ਹੁੰਦੇ ਹਾਂ। ਪਰ ਜਿਹੜਾ ਇੱਕ ਕਲਾਕਾਰ ਹੁੰਦਾ ਜਾਂ ਕੋਈ ਸਪੋਰਟਸਮੈਨ ਹੁੰਦਾ, ਉਹ ਸਭ ਦਾ ਸਾਂਝਾ ਹੁੰਦਾ। ਉਹਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ। ਉਹਦੇ ਪਿਆਰ ਕਰਨ ਵਾਲੇ ਹਰ ਵਰਗ ਦੇ ਹੁੰਦੇ ਆ, ਨਾ ਉਹ ਕਿਸੇ ਧਰਮ ਦੇ ਹੁੰਦੇ ਆ। ਉਹ ਮੁਸਲਿਮ ਵੀ ਹੁੰਦੇ ਆ, ਉਹ ਸਿੱਖ ਵੀ ਹੁੰਦੇ ਆ, ਈਸਾਈ, ਹਿੰਦੂ, ਸਾਰੇ ਹੁੰਦੇ ਆ। ਸੋ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਇੱਦਾਂ ਦਾ ਭੜਕਾਊ ਭਾਸ਼ਣ ਬੋਲਣਾ ਚਾਹੀਦਾ ਜਾਂ ਅਸੀਂ ਪਾਕਿਸਤਾਨ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਈਏ ਕਿ ਅਸੀਂ ਤਾਂ ਆਹ ਕਰਤਾ ਜੀ, ਸਾਡੇ ਤਾਂ ਰਗੜਤਾ। ਨਹੀਂ, ਇਹ ਸਰਕਾਰਾਂ ਦੀ ਲੜਾਈ ਹੈ, ਸਰਕਾਰਾਂ ਜਾਣਨ। ਉਹਨਾਂ ਦਾ ਜਿਹੜਾ ਇਹ ਬਿਆਨ ਸੀ ਬਹੁਤ ਗਲਤ ਸੀ। ਉਹਨਾਂ ਨੂੰ ਪਿਆਰ ਦੀ, ਮੈਂ ਫੇਰ ਕਹਿਣਾ, ਗੱਲ ਕਰਨੀ ਚਾਹੀਦੀ ਸੀਗੀ। ਇਸ ਪੰਜਾਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਹੈ, ਇਸ ਪੰਜਾਬ ਦੇ ਸਿਨੇਮੇ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ।
ਫਿਰ ਸਰ ਤੁਸੀਂ
ਨਹੀਂ, ਇਹ ਤੋਂ ਪਹਿਲਾਂ ਤਾਂ ਉਹ ਸਟੇਜ ਕਰਦੇ ਸੀਗੇ, ਪਰ ਅੱਜ ਜੇ ਉਹ ਇੱਕ ਚੰਗੀ ਜ਼ਿੰਦਗੀ, ਰੋਜੀ ਰੋਟੀ ਉਹਨਾਂ ਨੂੰ ਮਿਲੀ ਹੈ, ਲੱਖਾਂ ਰੁਪਇਆ ਉਹਨਾਂ ਨੇ ਕਮਾਇਆ, ਤਾਂ ਉਹ ਪੰਜਾਬੀ ਸਿਨੇਮੇ ਤੋਂ ਕਮਾਇਆ। ਸੋ ਉਹਨਾਂ ਨੂੰ ਇਸ ਪੰਜਾਬ ਦੀ, ਔਰ ਇਹ ਕਦੇ ਨਹੀਂ ਸੀ ਸੋਚ ਕਹਿਣਾ ਚਾਹੀਦਾ ਕਿ ਪੰਜਾਬ ਭਾਰਤ ਦਾ ਹਿੱਸਾ ਹੀ ਨਹੀਂ।
ਹਾਂ, ਦੂਜਾ ਬਿਆਨ ਇਹ ਹੈ।
ਅਸੀਂ ਤਾਂ ਜੀ, ਮੈਂ ਤਾਂ ਮੰਨਦਾ ਕਿ ਸਾਡਾ ਜਿਹੜਾ ਪੰਜਾਬ ਆ ਉਹ ਹਿੰਦੁਸਤਾਨ ਦਾ ਹਿੱਸਾ ਹੈ। ਅਸੀਂ ਪੰਜਾਬੀ ਪੰਜਾਬ ਨਾਲ ਜੁੜੇ ਹੋਏ ਹਾਂ ਔਰ ਜੁੜੇ ਰਵਾਂਗੇ ਹਮੇਸ਼ਾ, ਨਾ ਸਾਨੂੰ ਕੋਈ ਤੋੜ ਸਕਦਾ। ਤੁਹਾਨੂੰ ਇਹ ਬਿਆਨ ਦੇਣੇ ਹੀ ਨਹੀਂ ਚਾਹੀਦੇ। ਇਸ ਕਰਕੇ Iftikhar thakur ਭਾਜੀ ਨੇ ਮੈਨੂੰ ਲੱਗਦਾ ਕਿ ਆਪਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਕਲਾਕਾਰ ਸੀ, ਉਹਨਾਂ ਦੀ ਰੋਜੀ ਰੋਟੀ ਵੀ ਬੰਦ ਕਰਵਾਤੀ।
ਇਹੀ ਮੈਂ ਗੱਲ ਜਿੱਦਾਂ ਅੰਜੁਮ ਸਰੋਇਆ ਜੀ ਦਾ ਜ਼ਿਕਰ ਕੀਤਾ, ਜਿੱਦਾਂ ਹੋਰ ਜਿਹੜੇ ਭਾਈਵਾਲ ਦੀ ਗੱਲ ਕਰਦੇ ਆ ਨਾ, ਇਹਨਾਂ ਨਾਲ ਉਹਨਾਂ ਨੂੰ ਵੀ ਇਫੈਕਟ ਪੈ ਰਿਹਾ ਲੋਕਾਂ ਤੇ ਵੀ, ਸਾਰਿਆਂ ਨੂੰ ਵੀ ਛੱਡ
ਹਾਂ ਵੀਰੇ, ਪੈੜਾ ਨਹੀਂ ਪੈ ਗਿਆ। ਅਸੀਂ ਚਾਹੇ Iftikhar thakur ਨੂੰ ਕੁਛ ਨਾ ਬੋਲੀਏ ਭਾਜੀ ਨੂੰ, ਪਰ ਉਹ ਲੋਕ ਹੁਣ ਉਹਨਾਂ ਨੂੰ ਸਾਰੀ ਜ਼ਿੰਦਗੀ ਨਿੰਦਣਗੇ ਕਿ ਤੂੰ ਸਾਡਾ ਵੀ ਰੁਜ਼ਗਾਰ ਜਿਹੜਾ ਚੱਲ ਰਿਹਾ ਸੀ ਬੰਦ ਕਰਵਾਤਾ। ਉਹਨਾਂ ਇੱਕ ਬੜੀ ਸਿਆਣੀ ਗੱਲ ਕਿਸੇ ਨੇ ਕਹੀ ਸੀਗੀ ਕਿ ਜਿਹੜੀ ਜ਼ੁਬਾਨ ਆ ਨਾ, ਉਹ ਦਿਲ ਮੇਂ ਉਤਾਰ ਵੀ ਦੇਤੀ ਹੈ ਔਰ ਦਿਲ ਸੇ ਉਤਾਰ ਵੀ ਦੇਤੀ ਹੈ। ਸੋ ਗੱਲ ਉਹਨਾਂ ਨਾਲ ਹੋਈ ਹੈ। ਉਹਨਾਂ ਦੇ ਇਸ ਬਿਆਨ ਨੇ ਉਹਨਾਂ ਨੂੰ ਬਹੁਤ ਸੋਚ ਸਮਝ ਕੇ ਬੋਲਣਾ ਚਾਹੀਦਾ ਸੀਗਾ। ਸਾਡੇ ਪੰਜਾਬੀਆਂ ਦੇ ਦਿਲਾਂ ਨੂੰ ਕਿਤੇ ਨਾ ਕਿਤੇ ਠੇਸ ਜ਼ਰੂਰ ਪਹੁੰਚਾਈ ਹੈ।
ਤੁਹਾਨੂੰ ਕਦੇ ਆਫਰ ਆ ਜੇ, ਤੁਹਾਡਾ ਕੀ ਨਿੱਜੀ ਤੌਰ ਤੇ ਕੀ ਰਵੱਈਆ ਉਹ ਮਤਲਬ ਪਾਕਿਸਤਾਨ ਦੇ ਕਲਾਕਾਰਾਂ ਨਾਲ ਕੰਮ ਕਰਨ ਦਾ, ਵੀ ਜੀ ਸ਼ੂਟਿੰਗ ਲੰਡਨ ਕਰਨੀ ਹੈ, ਤੁਸੀਂ ਆ ਜਾਓ?
ਕਿੱਥੋਂ ਆ ਜੀ? ਮੇਰੇ ਖਿਆਲ 'ਚ ਮੈਂ ਨਹੀਂ ਕਰੂੰਗਾ ਜੀ, ਮੈਂ ਨਹੀਂ ਕਰੂੰਗਾ। ਹੁਣ ਤਾਂ ਮੈਂ ਬਿਲਕੁਲ ਨਹੀਂ ਕਰੂੰਗਾ। ਤੁਸੀਂ ਜੋ ਤੁਸੀਂ ਗੱਲਾਂ ਕਹਿ ਰਹੇ ਹੋ, ਕਰ ਰਹੇ ਹੋ, ਤਾਂ ਤੁਸੀਂ ਉਹਨਾਂ ਦੇ ਇੱਦਾਂ ਦੇ ਬਿਆਨ ਨਹੀਂ ਸੀ ਦੇਣੇ ਚਾਹੀਦੇ। ਮੈਂ ਨਹੀਂ ਕਰੂੰਗਾ।
Very good.
ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ, ਮੇਰਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਪਰ ਜੇ ਕੋਈ ਸਾਡੇ ਬਾਰੇ, ਸਾਡੇ ਵਤਨ ਬਾਰੇ ਬੋਲਦਾ ਤਾਂ ਫਿਰ ਉਹ ਮੇਰਾ ਇਕੱਲੇ ਦਾ ਨਹੀਂ, ਸਾਡੇ ਸਾਰਿਆਂ ਦਾ ਹੀ ਮੇਰੇ ਖਿਆਲ 'ਚ ਆਪਾਂ ਕਹਿ ਸਕਦੇ ਹਾਂ ਅਪਰਾਧੀ ਕਹਿ ਸਕਦੇ ਹਾਂ ਜਾਂ ਕੋਈ ਹੋਰ ਵਰਡ ਯੂਜ਼ ਕਰ ਸਕਦੇ ਹਾਂ, ਸ਼ਾਇਦ ਉਹ ਵਰਡ ਮੈਨੂੰ ਨਹੀਂ ਮਿਲ ਰਿਹਾ, ਤਾਂ ਮੇਰੇ ਖਿਆਲ 'ਚ ਮੈਂ ਨਹੀਂ ਕਰੂੰਗਾ। ਮੈਨੂੰ ਲੱਗਦਾ ਜਿਹੜੀ ਲੜਾਈ ਹੈ ਨਾ, ਇਹ ਸਰਕਾਰਾਂ ਦੀ ਲੜਾਈ ਹੈ, ਇਹ ਆਵਾਮ ਦੀ ਲੜਾਈ ਨਹੀਂ ਹੈਗੀ। ਸਰਕਾਰਾਂ ਦੇ ਕੀ ਰੌਲੇ ਨੇ, ਕੀ ਗੱਲਾਂ ਨੇ, ਸਾਨੂੰ ਕਿਸੇ ਨੂੰ ਨਹੀਂ ਪਤਾ, ਅਸੀਂ ਉੱਥੇ ਤੱਕ ਜਾ ਹੀ ਨਹੀਂ ਸਕਦੇ। ਪਰ ਅਸੀਂ ਇਮੋਸ਼ਨਲੀ ਕਿਤੇ ਨਾ ਕਿਤੇ ਆਪਣੇ ਦੇਸ਼ ਨਾਲ ਜੁੜੇ ਹੁੰਦੇ ਹਾਂ, ਹੈ ਨਾ। ਸਾਨੂੰ ਇਹ ਲੱਗਦਾ ਕਿ ਸਾਡੇ ਦੇਸ਼ ਦੇ ਲੋਕ ਸੁਰੱਖਿਅਤ ਰਹਿਣ, ਸਾਡਾ ਦੇਸ਼ ਸੁਰੱਖਿਅਤ ਰਹੇ, ਜਿਹਨੇ ਸਾਨੂੰ ਖਾਣਾ ਪੀਣਾ ਦਿੱਤਾ, ਜਿੱਥੇ ਅਸੀਂ ਜਨਮ ਲਿਆ, ਜਿੱਥੇ ਅਸੀਂ ਪਲੇ ਹਾਂ, ਵੱਡੇ ਹੋਏ ਹਾਂ, ਐਜੂਕੇਸ਼ਨ ਲਈ ਹੈ। ਸੋ ਇਸ ਕਰਕੇ ਅਸੀਂ ਆਪਣੇ ਦੇਸ਼ ਨਾਲ ਜੁੜੇ ਹੁੰਦੇ ਹਾਂ। ਪਰ ਜਿਹੜਾ ਇੱਕ ਕਲਾਕਾਰ ਹੁੰਦਾ ਜਾਂ ਕੋਈ ਸਪੋਰਟਸਮੈਨ ਹੁੰਦਾ, ਉਹ ਸਭ ਦਾ ਸਾਂਝਾ ਹੁੰਦਾ। ਉਹਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ।
ਉਹਦੇ ਪਿਆਰ ਕਰਨ ਵਾਲੇ ਹਰ ਵਰਗ ਦੇ ਹੁੰਦੇ ਆ, ਨਾ ਉਹ ਕਿਸੇ ਧਰਮ ਦੇ ਹੁੰਦੇ ਆ, ਉਹ ਮੁਸਲਿਮ ਵੀ ਹੁੰਦੇ ਆ, ਉਹ ਸਿੱਖ ਵੀ ਹੁੰਦੇ ਆ, ਈਸਾਈ, ਹਿੰਦੂ ਸਾਰੇ ਹੁੰਦੇ ਆ। ਸੋ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਇੱਦਾਂ ਦਾ ਭੜਕਾਊ ਭਾਸ਼ਣ ਬੋਲਣਾ ਚਾਹੀਦਾ ਜਾਂ ਅਸੀਂ ਪਾਕਿਸਤਾਨ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਈਏ ਕਿ ਅਸੀਂ ਤਾਂ ਆਹ ਕਰਤਾ ਜੀ, ਸਾਡੇ ਤਾਂ ਰਗੜਤਾ। ਨਹੀਂ, ਇਹ ਸਰਕਾਰਾਂ ਦੀ ਲੜਾਈ ਹੈ, ਸਰਕਾਰਾਂ ਜਾਣਨ। ਉਹਨਾਂ ਦਾ ਜਿਹੜਾ ਇਹ ਬਿਆਨ ਸੀ ਬਹੁਤ ਗਲਤ ਸੀ। ਉਹਨਾਂ ਨੂੰ ਪਿਆਰ ਦੀ, ਮੈਂ ਫੇਰ ਕਹਿਣਾ, ਗੱਲ ਕਰਨੀ ਚਾਹੀਦੀ ਸੀਗੀ। ਇਸ ਪੰਜਾਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਹੈ, ਇਸ ਪੰਜਾਬ ਦੇ ਸਿਨੇਮੇ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ।
ਫਿਰ ਸਰ ਤੁਸੀਂ ਕੀ
ਨਹੀਂ, ਇਹ ਤੋਂ ਪਹਿਲਾਂ ਤਾਂ ਉਹ ਸਟੇਜ ਕਰਦੇ ਸੀਗੇ, ਪਰ ਅੱਜ ਜੇ ਉਹ ਇੱਕ ਚੰਗੀ ਜ਼ਿੰਦਗੀ, ਰੋਜੀ ਰੋਟੀ ਉਹਨਾਂ ਨੂੰ ਮਿਲੀ ਹੈ, ਲੱਖਾਂ ਰੁਪਇਆ ਉਹਨਾਂ ਨੇ ਕਮਾਇਆ, ਤਾਂ ਉਹ ਪੰਜਾਬੀ ਸਿਨੇਮੇ ਤੋਂ ਕਮਾਇਆ। ਸੋ ਉਹਨਾਂ ਨੂੰ ਇਸ ਪੰਜਾਬ ਦੀ, ਔਰ ਇਹ ਕਦੇ ਨਹੀਂ ਸੀ ਸੋਚ ਕਹਿਣਾ ਚਾਹੀਦਾ ਕਿ ਪੰਜਾਬ ਭਾਰਤ ਦਾ ਹਿੱਸਾ ਹੀ ਨਹੀਂ।
ਹਾਂ, ਦੂਜਾ ਬਿਆਨ ਇਹ ਹੈ।
ਅਸੀਂ ਤਾਂ ਜੀ, ਮੈਂ ਤਾਂ ਮੰਨਦਾ ਕਿ ਸਾਡਾ ਜਿਹੜਾ ਪੰਜਾਬ ਆ ਉਹ ਹਿੰਦੁਸਤਾਨ ਦਾ ਹਿੱਸਾ ਹੈ। ਅਸੀਂ ਪੰਜਾਬੀ ਪੰਜਾਬ ਨਾਲ ਜੁੜੇ ਹੋਏ ਹਾਂ ਔਰ ਜੁੜੇ ਰਵਾਂਗੇ ਹਮੇਸ਼ਾ, ਨਾ ਸਾਨੂੰ ਕੋਈ ਤੋੜ ਸਕਦਾ। ਤੁਹਾਨੂੰ ਇਹ ਬਿਆਨ ਦੇਣੇ ਹੀ ਨਹੀਂ ਚਾਹੀਦੇ। ਇਸ ਕਰਕੇ Iftikhar thakur ਭਾਜੀ ਨੇ ਮੈਨੂੰ ਲੱਗਦਾ ਕਿ ਆਪਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਕਲਾਕਾਰ ਸੀ ਉਹਨਾਂ ਦੀ ਰੋਜੀ ਰੋਟੀ ਵੀ ਬੰਦ ਕਰਵਾਤੀ।
ਇਹੀ ਮੈਂ ਗੱਲ ਜਿੱਦਾਂ ਅੰਜੁਮ ਸਰੋਇਆ ਜੀ ਦਾ ਜ਼ਿਕਰ ਕੀਤਾ, ਜਿੱਦਾਂ ਹੋਰ ਜਿਹੜੇ ਭਾਈਵਾਲ ਦੀ ਗੱਲ ਕਰਦੇ ਆ ਨਾ, ਇਹਨਾਂ ਨਾਲ ਉਹਨਾਂ ਨੂੰ ਵੀ ਇਫੈਕਟ ਪੈ ਰਿਹਾ, ਲੋਕ ਕਹਿੰਦੇ ਵੀ ਸਾਰਿਆਂ ਨੂੰ ਵੀ ਸਾਡੇ ਨਾਲ।
ਹਾਂ ਵੀਰੇ, ਪੈੜਾ ਨਹੀਂ ਪੈ ਗਿਆ। ਅਸੀਂ ਚਾਹੇ Iftikhar thakur ਨੂੰ ਕੁਛ ਨਾ ਬੋਲੀਏ ਭਾਜੀ ਨੂੰ, ਪਰ ਉਹ ਲੋਕ ਹੁਣ ਉਹਨਾਂ ਨੂੰ ਸਾਰੀ ਜ਼ਿੰਦਗੀ ਨਿੰਦਣਗੇ ਕਿ ਤੂੰ ਸਾਡਾ ਵੀ ਰੁਜ਼ਗਾਰ ਜਿਹੜਾ ਚੱਲ ਰਿਹਾ ਸੀ ਬੰਦ ਕਰਵਾਤਾ। ਉਹਨਾਂ ਇੱਕ ਬੜੀ ਸਿਆਣੀ ਗੱਲ ਕਿਸੇ ਨੇ ਕਹੀ ਸੀਗੀ ਕਿ ਜਿਹੜੀ ਜ਼ੁਬਾਨ ਆ ਨਾ, ਉਹ ਦਿਲ ਮੇਂ ਉਤਾਰ ਵੀ ਦੇਤੀ ਹੈ ਔਰ ਦਿਲ ਸੇ ਉਤਾਰ ਵੀ ਦੇਤੀ ਹੈ। ਸੋ ਗੱਲ ਉਹਨਾਂ ਨਾਲ ਹੋਈ ਹੈ। ਉਹਨਾਂ ਦੇ ਇਸ ਬਿਆਨ ਨੇ ਉਹਨਾਂ ਨੂੰ ਬਹੁਤ ਸੋਚ ਸਮਝ ਕੇ ਬੋਲਣਾ ਚਾਹੀਦਾ ਸੀਗਾ। ਸਾਡੇ ਪੰਜਾਬੀਆਂ ਦੇ ਦਿਲਾਂ ਨੂੰ ਕਿਤੇ ਨਾ ਕਿਤੇ ਠੇਸ ਜ਼ਰੂਰ ਪਹੁੰਚਾਈ ਹੈ।
ਤੁਹਾਨੂੰ ਕਦੇ ਆਫਰ ਆ ਜੇ, ਤੁਹਾਡਾ ਕੀ ਨਿੱਜੀ ਤੌਰ ਤੇ ਕੀ ਰਵੱਈਆ ਮਤਲਬ ਪਾਕਿਸਤਾਨ ਦੇ ਕਲਾਕਾਰਾਂ ਨਾਲ ਕੰਮ ਕਰਨ ਦਾ, ਵੀ ਜੀ ਸ਼ੂਟਿੰਗ ਲੰਡਨ ਕਰਨੀ ਹੈ, ਤੁਸੀਂ ਆ ਜਾਓ?
ਕਿੱਥੋਂ ਆ ਜੀ? ਮੇਰੇ ਖਿਆਲ 'ਚ ਮੈਂ ਨਹੀਂ ਕਰੂੰਗਾ ਜੀ, ਮੈਂ ਨਹੀਂ ਕਰੂੰਗਾ। ਹੁਣ ਤਾਂ ਮੈਂ ਬਿਲਕੁਲ ਨਹੀਂ ਕਰੂੰਗਾ। ਤੁਸੀਂ ਜੋ ਤੁਸੀਂ ਗੱਲਾਂ ਕਹਿ ਰਹੇ ਹੋ, ਕਰ ਰਹੇ ਹੋ, ਤਾਂ ਤੁਸੀਂ ਉਹਨਾਂ ਦੇ ਇੱਦਾਂ ਦੇ ਬਿਆਨ ਨਹੀਂ ਸੀ ਦੇਣੇ ਚਾਹੀਦੇ। ਮੈਂ ਨਹੀਂ ਕਰੂੰਗਾ।
Very good.
ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ, ਮੇਰਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਪਰ ਜੇ ਕੋਈ ਸਾਡੇ ਬਾਰੇ, ਸਾਡੇ ਵਤਨ ਬਾਰੇ ਬੋਲਦਾ ਤਾਂ ਫਿਰ ਉਹ ਮੇਰਾ ਇਕੱਲੇ ਦਾ ਨਹੀਂ, ਸਾਡੇ ਸਾਰਿਆਂ ਦਾ ਹੀ ਮੇਰੇ ਖਿਆਲ 'ਚ ਆਪਾਂ ਕਹਿ ਸਕਦੇ ਹਾਂ ਅਪਰਾਧੀ ਕਹਿ ਸਕਦੇ ਹਾਂ ਜਾਂ ਕੋਈ ਹੋਰ ਵਰਡ ਯੂਜ਼ ਕਰ ਸਕਦੇ ਹਾਂ, ਸ਼ਾਇਦ ਉਹ ਵਰਡ ਮੈਨੂੰ ਨਹੀਂ ਮਿਲ ਰਿਹਾ, ਤਾਂ ਮੇਰੇ ਖਿਆਲ 'ਚ ਮੈਂ ਨਹੀਂ ਕਰੂੰਗਾ।